ਨਹੀਂ ਵੇਖੀ ਹੋਣੀ, ਨਹੀਂ ਵੇਖੀ ਹੋਣੀ, ਨਹੀਂ ਵੇਖੀ ਹੋਣੀ। ਇਹੋ ਜੀ ਫੈਮਿਲੀ ਪਿਕਚਰ ਨਹੀਂ ਦੇਖੀ ਹੋਣੀ। ਪੁਲਿਸ ਦੀ ਕਸਟਡੀ 'ਚ ਮਾਂ, ਪੁੱਤ ਤੇ ਪਿਓ ਇਕੱਠੇ ਹੋ ਰਹੀ ਹੈ ਇਹਨਾਂ ਦੀ ਫੋਟੋ, ਕਿਉਂਕਿ ਇਹਨਾਂ ਨੇ ਕੁਝ ਅਜਿਹੀ ਗਲਤੀ ਕਰਤੀ ਹੈ ਜਿਸ ਦੇ ਕਰਕੇ ਪੁੱਤ ਤਾਂ ਅੰਦਰ ਗਿਆ ਹੀ, ਮਾਂ ਪਿਓ ਵੀ ਹੋ ਗਏ ਅੰਦਰ, ਅੰਦਰ, ਅੰਦਰ। ਪਰਦਾ, ਪਰਦਾ, ਪਰਦਾ। ਪੁੱਤ ਦੀ ਗਲਤੀ ਤੇ ਪਰਦਾ ਮਹਿੰਗਾ ਪੈ ਗਿਆ। ਪੁੱਤ ਦੀ ਗਲਤੀ ਤੇ ਪਰਦਾ ਪਾਉਂਦੇ ਪਾਉਂਦੇ ਮਾਂ ਤੇ ਪਿਓ ਦੋਵੇਂ ਹੋ ਬੈਠੇ ਅੰਦਰ। ਯਾਨੀ ਕਿ ਪੁੱਤ ਤੇ ਦਾ ਕਤਲ ਦਾ ਪਰਚਾ ਪਿਆ ਹੀ, ਮਾਂ ਤੇ ਪਿਓ ਤੇ ਵੀ ਪੈ ਗਿਆ, ਕਿਉਂਕਿ ਗਲਤੀ ਹੀ ਅਜਿਹੀ ਸੀ। ਦਰਅਸਲ ਇਹ ਘਟਨਾ ਗੁਰਦਾਸਪੁਰ ਦੀ ਹੈ, ਜਿੱਥੇ ਕਿ ਇੱਕ ਨੌਜਵਾਨ ਨੇ ਚਿੱਟੇ ਦੀ ਓਵਰਡੋਜ਼ ਲੈ ਲਈ। ਦੱਸਿਆ ਜਾ ਰਿਹਾ ਕਿ ਉਸ ਦੇ ਦੋਸਤ ਉਸ ਨੂੰ ਇੱਕ ਦੋਸਤ ਦੇ ਘਰ ਛੱਡ ਗਏ, ਜਿਸ ਦੇ ਘਰ ਛੱਡ ਗਏ ਉੱਥੇ ਉਸ ਦੀ ਮੌਤ ਹੋ ਗਈ। ਬਸ ਫਿਰ ਕੀ ਸੀ, ਉਸ ਦੋਸਤ ਦੇ ਮਾਂ ਤੇ ਪਿਓ ਨੇ ਰਲ ਕੇ ਉਸ ਮੁੰਡੇ ਨੂੰ ਰੇਹੜੀ ਤੇ ਪਾਇਆ ਤੇ ਨਾਲੇ 'ਚ ਜਾ ਕੇ ਸੁੱਟ ਦਿੱਤੀ ਲਾਸ਼। ਜਿਸ ਤੋਂ ਬਾਅਦ ਪੁਲਿਸ ਨੇ ਪੜਤਾਲ ਕੀਤੀ ਤਾਂ ਪਤਾ ਲੱਗਿਆ ਕਿ ਪੁੱਤ ਦੀ ਗਲਤੀ ਦੇ ਪਰਦਾ ਪਾਉਣ ਵਾਸਤੇ ਮਾਂ ਪਿਓ ਵੀ ਇਸ ਗੁਨਾਹ ਦੇ ਹਿੱਸੇਦਾਰ ਬਣ ਗਏ ਤੇ ਉਹਨਾਂ ਨੂੰ ਵੀ ਪੁਲਿਸ ਨੇ ਕਰ ਲਿਆ ਗ੍ਰਿਫਤਾਰ, ਗ੍ਰਿਫਤਾਰ, ਗ੍ਰਿਫਤਾਰ। ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਹੈ ਪੂਰਾ ਮਾਮਲਾ। DainikMail Punjabi TV ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ singh ਖੁਸ਼ੀਪੁਰ ਦੀ ਰਿਪੋਰਟ।
ਮਾਨਯੋਗ ਐਸਐਸਪੀ ਬਟਾਲਾ ਸ਼੍ਰੀ ਅਸ਼ਵਿਨ ਗੋਟਿਆਲ ਆਈਪੀਐਸ ਦੇ ਨਿਸ਼ਾਨ ਨਿਰਦੇਸ਼ ਤੇ ਤੇ ਜਿਹੜੇ ਸਾਡੇ ਐਸਪੀ ਸ਼੍ਰੀ ਹਰਮਿੰਦਰ singh ਜੀ ਪੀਪੀਐਸ ਬੀ ਨੇ ਜਿਹੜੇ ਸਾਡੇ, ਉਹਨਾਂ ਦੇ ਨਿਸ਼ਾਨ ਨਿਰਦੇਸ਼ ਤੇ ਐਸਐਚਓ ਕਾਦੀਆਂ ਬਲਵਿੰਦਰ singh ਵੱਲੋਂ ਬੜੀ ਸਖਤ ਮਿਹਨਤ ਨਾਲ ਤੇ ਜਿਹੜੇ ਟੈਕਨੀਕਲ ਐਵੀਡੈਂਸ ਨੂੰ ਨਾਲ ਸਪੋਰਟ ਲੈਂਦਿਆਂ ਹੋਇਆਂ ਇੱਕ ਪਰਚਾ ਰਜਿਸਟਰ ਹੋਇਆ ਸੀ ਇੱਥੇ, ਪਰਚਾ ਨੰਬਰ 28 302 ਦਾ। ਉਸ ਦੇ ਵਿੱਚ ਉਹਦੇ ਸਾਰੇ ਜਿਹੜੇ ਪੰਜ ਦੋਸ਼ੀ ਹੈ, ਉਸ ਨੂੰ ਟੈਕਨੀਕਲ ਸਪੋਰਟ ਨਾਲ ਗ੍ਰਿਫਤਾਰ ਕੀਤਾ। ਇਹ ਵਕੂਆ ਇਸ ਤਰ੍ਹਾਂ ਹੋਇਆ ਸੀ ਕਿ ਮਿਤੀ 24 22/4 ਨੂੰ ਇੱਕ ਨੌਜਵਾਨ ਦੀ ਲਾਸ਼ ਕੱਪੜੇ ਦੀ ਲਪੇਟੀ ਹੋਈ ਨਾਲੇ 'ਚੋਂ ਮਿਲੀ ਸੀ। ਉਸ ਤੋਂ ਬਾਅਦ ਜਦੋਂ ਉਸਦੇ ਪਿਤਾ ਨੇ ਉਸਦੀ ਲਾਸ਼ ਨੂੰ ਸ਼ਨਾਖਤ ਕਰਦੇ ਹੋਇਆਂ ਇੱਕ ਆਪਣਾ ਬਿਆਨ ਐਸਓ ਪਰ ਰਜਿਸਟਰ ਕਰਾਇਆ ਸੀ ਕਿ ਉਸਦਾ ਜਿਹੜਾ ਬੇਟਾ ਸਾਹਿਲ ਹੈ, ਮ੍ਰਿਤਕ ਜਿਹੜਾ ਵਾ, ਉਹ ਉਹਦੇ ਨਾਲ ਜਿਹੜੇ ਸਾਥੀ ਸੀ ਉਹਨਾਂ ਨਾਲ ਆਵਾਜ਼ ਮਾਰਨ ਤੇ ਘਰੋਂ ਬਾਹਰ ਗਿਆ ਸੀ ਤੇ ਉਸ ਤੋਂ ਬਾਅਦ ਉਹ ਘਰ ਨਹੀਂ ਆਇਆ। ਤੇ ਨੈਕਸਟ ਡੇ ਉਹਨੇ ਲਾਸ਼ ਦੀ ਵੇਖ ਕੇ ਸ਼ਨਾਖਤ ਕਰਕੇ ਆਪਣਾ ਪਰਚਾ ਰਜਿਸਟਰ ਕਰਾਇਆ 302 ਦਾ। ਉਹਦੀ ਪਰਚਾ ਰਜਿਸਟਰ ਕਰਨ ਤੋਂ ਬਾਅਦ ਐਸਐਚਓ ਨੇ ਆਪਣੀ ਜਿਹੜੀ ਅਫਸਰ ਦੀ ਡਾਇਰੈਕਸ਼ਨਸ ਤੇ ਉਹਨਾਂ ਦੀ ਦਿਸ਼ਾ ਨਿਰਦੇਸ਼ ਤੇ ਤਫਤੀਸ਼ ਅਮਲ 'ਚ ਲਿਆਂਦਾ। ਸਾਰੇ ਇਲਾਕੇ ਵਿੱਚ ਜਿਹੜੇ ਦੋਸ਼ੀ ਸੀ ਉਹਨਾਂ ਦੀ ਭਾਲ ਕੀਤੀ ਤੇ ਜਿਹੜੀ ਟੈਕਨੀਕਲ ਸਪੋਰਟ ਲਈ, ਸਾਇੰਟੀਫਿਕ ਸਪੋਰਟ ਲਈ ਹਿਊਮਨ ਰਿਸੋਰਸ ਨੂੰ ਉਹਨਾਂ ਯੂਜ਼ ਕੀਤਾ। ਉਸ ਤੋਂ ਗੱਲ ਇਹ ਸਾਹਮਣੇ ਆਈ ਹੈ ਕਿ ਉਹ ਜਿਹੜਾ ਮ੍ਰਿਤਕ ਸੀ, ਉਸ ਨੂੰ ਜਿਹੜੇ ਉਹਦੇ ਦੋ ਸਾਥੀ ਸੀ, ਜੈਜੀ ਤੇ ਐਮੀ, ਉਹਨਾਂ ਨੇ ਕੁਝ ਨਸ਼ੇ ਦੀ ਚੀਜ਼ ਦਿੱਤੀ ਸੀ। ਉਸਦੇ ਦੋ ਜਿਹੜੇ ਦੂਜੇ ਸਾਥੀ ਵਿਸ਼ਾਲ ਹੁੱਡਾ ਤੇ ਚੁੰਗਾ ਤੇ ਸਾਹਿਲ ਜਿਹੜਾ ਮ੍ਰਿਤਕ ਹੈ। ਉਸ ਤੋਂ ਬਾਅਦ ਕੁਝ ਗ੍ਰਾਮ ਜਿਹੜੀ ਚੀਜ਼ ਨੂੰ, ਜਿਹੜੇ ਨਸ਼ਾ ਸੀ, ਉਹਨੂੰ ਪੀਣ ਵਾਸਤੇ ਸਾਹਿਲ ਨੂੰ ਦੇ ਦਿੱਤਾ। ਤੇ ਜਿਹੜਾ ਸਾਹਿਲ ਸੀ, ਉਹ ਸਾਲ ਕਾਦੀਆਂ ਦੇ ਹੀ ਇੱਕ ਵਿਅਕਤੀ ਹੈ ਪੋਪੀ ਨਾਮ ਦਾ, ਬੋਬੀ, ਉਸਦੇ ਘਰ ਗਿਆ। ਉੱਥੇ ਪੋਪੀ ਏਲੀਅਸ ਬੋਬੀ ਨੇ ਉਸ ਨੂੰ ਜਿਹੜਾ ਨਸ਼ੇ ਦਾ ਇੰਜੈਕਸ਼ਨ ਵਗੈਰਾ ਉਹਦੀ ਨੂੰ ਕੋਈ ਆਪ ਲਗਾਇਆ, ਕੋਈ ਉਹਨੂੰ ਲਗਾਇਆ, ਉਹਦੇ ਨਾਲ ਉਹਦੀ ਓਵਰਡੋਜ਼ ਨਾਲ ਜਾਂ ਗਲਤ ਤਰੀਕੇ ਨਾਲ ਨਸ਼ਾ ਲਗਾਉਣ ਨਾਲ ਉਸਦੇ ਘਰ ਉਹਦੀ ਮੌਤ ਹੋ ਗਈ। ਉਹਨਾਂ ਨੇ ਦੂਜੀ ਗਲਤੀ ਇਹ ਕਰ ਦਿੱਤੀ ਕਿ ਨਾ ਇਸ ਬਾਰੇ ਉਹਦੇ ਪਰਿਵਾਰ ਨੂੰ ਇਤਲਾਹ ਦਿੱਤੀ ਤੇ ਨਾ ਹੀ ਪੁਲਿਸ ਨੂੰ ਇਤਲਾਹ ਦਿੱਤੀ। ਤੇ ਉਹਦੇ ਸਗੋਂ ਉਹਦੇ ਜਿਹੜੇ ਉਹਦਾ ਫਾਦਰ ਤੇ ਉਹਦੀ ਮਾਤਾ, ਜਿਹੜੀ ਉਹਦੀ ਮਾਤਾ ਰਾਣੀ ਤੇ ਉਹਦਾ ਫਾਦਰ ਰਾਜੂ, ਉਹਨਾਂ ਨੇ ਜਿਹੜੀ ਕਤਲ ਕੀਤੀ ਲਾਸ਼ ਨੂੰ ਖੁਰਦਬੁਰਦ ਕਰਨ ਲਈ ਇੱਕ ਰੇਹੜੀ ਦਾ ਇਸਤੇਮਾਲ ਕੀਤਾ ਤੇ ਲਾਸ਼ ਨੂੰ ਕੱਪੜੇ ਵਿੱਚ ਲਪੇਟ ਕੇ ਥਾਣੇ ਕਾਦੀਆਂ ਦਾ ਏਰੀਆ ਜਿਹੜਾ ਪੈਂਦਾ ਹੈ ਬਟਾਲਾ ਰੋਡ ਤੇ ਡੋਗਰਾ ਧਰਮਕੰਡੇ ਲਾਗੇ ਨਾਲੇ ਵਿੱਚ ਸੁੱਟ ਆਏ। ਤੇ ਇਹਦੇ ਵਿੱਚ ਤਫਤੀਸ਼ ਨੂੰ ਕਾਫੀ ਸੀਰੀਅਸਲੀ ਲੈਂਦਿਆਂ ਹੋਇਆਂ ਜਿਹੜੇ ਇਸ ਮੁਕੱਦਮੇ ਦੇ ਪੰਜੇ ਦੋਸ਼ੀ ਨੇ, ਜੈਜੀ ਏਲਿਸ ਮਨਜੀਤ, ਐਮੀ ਏਲਿਸ ਅੰਮ੍ਰਿਤ ਤੇ ਉਸ ਦੇ ਨਾਲ ਜਿਹੜੇ ਰਾਣੀ, ਉਸ ਦਾ ਜਿਹੜਾ ਹਸਬੈਂਡ ਰਾਜੂ ਤੇ ਮੇਨ ਦੋਸ਼ੀ ਪੋਪੀ, ਉਹ ਗ੍ਰਿਫਤਾਰ ਕਰ ਲਏ ਗਏ ਨੇ। ਤੇ ਮੇਰੀ ਜੋ ਸਾਡੀਆਂ ਸਖਤ ਹਦਾਇਤਾਂ ਨੇ ਸਾਨੂੰ ਮਾਨਯੋਗ ਐਸਪੀ ਸਾਹਿਬ ਵੱਲੋਂ, ਉਸ ਨੂੰ ਮੈਂ ਆਪ ਜੀ ਨੂੰ ਸਾਨੂੰ ਕਨਵੇ ਕਰਦਾ ਵਾਂ ਕਿ ਨਸ਼ਾ ਵੇਚਣ ਜਾਂ ਨਸ਼ੇ ਦੀ ਜਿਹੜੀ ਕਮਾਈ ਖਾਣ ਵਾਲਾ, ਉਸ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਵੇਗਾ, ਤਾਂ ਕਿ ਇਹੋ ਜਿਹੇ ਜਿਹੜੇ ਵਾਰਦਾਤਾਂ ਦੁਬਾਰਾ ਨਾ ਹੋਣ, ਕਿਸੇ ਦਾ ਘਰ ਨਾ ਉਜੜੇ। ਤੇ ਸਖਤ ਹਦਾਇਤ ਹੈ, ਇਹੋ ਜਿਹੇ ਕੰਮਾਂ ਤੋਂ ਬਾਜ਼ ਆਓ ਤੇ ਪੁਲਿਸ ਦਾ ਸਾਥ ਦਿਓ।
ਕਿੰਨੇ ਚਿਰ ਚ ਕਾਬੂ ਕੀਤੇ ਨੇ?
ਇਹ ਪੁਲਿਸ ਨੂੰ ਇਤਲਾਹ ਮਿਲਣ ਤੋਂ ਜਿਹੜੀ ਸਾਰੀ ਕਾਰਵਾਈ ਹੈ, ਇਹ ਵਿਦਇਨ 24 ਆਵਰਸ ਹੋਈ ਹੈ। ਇਸ ਕਰਕੇ ਜੀ ਕਾਦੀਆਂ ਪੁਲਿਸ ਹੈ, ਇਹ ਸ਼ਾਬਾਸ਼ ਦੀ ਹੱਕਦਾਰ ਹੈ ਇਹਨਾਂ।
ਇਸ ਵਿੱਚ ਕਿੰਨੇ ਦੋਸ਼ੀ ਹੈ?
ਟੋਟਲ ਜਿਹੜੇ 8 ਦੋਸ਼ੀ ਨੇ, 5 ਗ੍ਰਿਫਤਾਰ ਹੋ ਗਏ ਨੇ, ਜਿਹੜੇ 2 ਆ ਜਾਂ ਜਿਹੜੇ ਬਾਕੀ 3 ਨੇ, ਉਹੀ ਜਲਦੀ ਗ੍ਰਿਫਤਾਰ ਕਰ ਲੈਣੇ ਨੇ।
ਕਿਹੜੀ ਕਿਹੜੀ ਧਾਰਾ ਦੇ ਨਾਲ?
ਇਹਨਾਂ ਉੱਤੇ 302, 202, 34 IPC ਤੇ 29 ਐਮਪੀ ਦਾ NDPS ਦਾ ਪਰਚਾ ਦਰਜ ਕੀਤਾ ਗਿਆ।
ਇਸ ਏਰੀਆ 'ਚ ਕਾਫੀ ਨਸ਼ੇ ਦਾ ਜਿਹੜਾ ਕੰਪਲੇਂਟਸ ਆ ਰਹੀਆਂ ਔਰ ਡੈਥਸ ਵੀ ਹੋ ਰਹੀਆਂ, ਇਹਦੇ ਬਾਰੇ ਕੀ ਸਟੈਪ ਕੀਤੇ ਜਾਣਗੇ ਇਸ ਮੁਹੱਲੇ ਵਾਸਤੇ?
ਇਹਦੇ ਬਾਰੇ ਮੇਰੀ ਸਾਰੇ ਇਲਾਕਿਆਂ ਨੂੰ ਇੱਕ ਜਿਹੜੇ ਨਸ਼ਾ ਕਰਦੇ ਵੇਚਣ ਵਾਲੇ, ਉਹਨਾਂ ਨੂੰ ਵਾਰਨਿੰਗ ਆ ਕਿ ਉਹਨਾਂ ਨੂੰ ਇਹੀ ਜੀ ਜਿਸ ਤਰ੍ਹਾਂ ਜੇ ਇਹੋ ਜਿਹੀ ਕਾਰਵਾਈ, ਜੇ ਇਹੋ ਜਿਹੀ ਗੱਲ ਹੋਏਗੀ ਜਾਂ ਕੋਈ ਇਹੋ ਜਿਹਾ ਕੰਮ ਸਾਡੇ ਜਿਹੜਾ ਕੰਮ ਸਾਡੇ ਕਾਬੂ ਆਏਗਾ, ਉਸ ਨੂੰ ਅਸੀਂ ਗ੍ਰਿਫਤਾਰ ਕਰਕੇ ਸਖਤ ਤੋਂ ਸਖਤ ਸਜ਼ਾ ਦਵਾਵਾਂਗੇ ਪੁਲਿਸ। ਤੇ ਜਿਹੜੇ ਇਲਾਕੇ ਦੇ ਮੋਤਬਰ ਨੇ, ਜਿਹੜੇ ਇਲਾਕੇ ਜਿਹੜੇ ਕੋਈ ਇਨਫੋਰਮ ਹੈ ਕਰਨ ਵਾਲੇ ਨੇ, ਉਹ ਸਾਨੂੰ ਸੱਚੀ ਇਤਲਾਹ ਦੇਣ, ਉਹ ਜਿਹੜੀ ਉਹਨਾਂ ਦੀ ਜਿਹੜੀ ਪਛਾਣ ਹੈ ਉਹ ਗੁਪਤ ਰੱਖੀ ਜਾਵੇਗੀ ਤੇ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।